ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਪਰਮ, ਕੀ ਹਾਲ ਆ?
ਵਧੀਆ ਵਧੀਆ, ਠੀਕ ਠਾਕ। ਕੀ ਹਾਲ ਚਾਲ, ਤੁਸੀਂ ਦੱਸੋ?
ਵਧੀਆ, ਕੀ ਕਰਨ ਡਿਆ?
ਕਰਨਾ ਕੀ ਆ, ਛੁੱਟੀ ਲਈ ਆ ਅੱਜ।
ਅੱਛਾ।
ਮੈਂ ਕਹਿਣ ਡਿਆ ਚੱਲ ਝੋਨਾ ਝੂਨਾ ਲਾ ਲਈਏ, ਹੋਰ ਕੀ ਕਰਨਾ ਵਾ।
ਇਹ ਤੇ ਗੱਲ ਠੀਕ ਆ। ਹੁਣ ਫਿਰ ਕੰਮ ਤੇ ਨਹੀਂ ਅਜੇ ਜਾਂਦਾ, ਹੈਂ?
ਕੰਮ ਤੇ ਨਹੀਂ ਜਾਣਾ, ਕੰਮ ਤੇ ਮੈਂ ਕਿਹਾ ਚੱਲ ਇੱਕ ਦੀ ਤੇ ਦੋ ਹੀ ਲੈਣੀਆਂ ਪੈਣੀਆਂ ਮੈਨੂੰ ਲੱਗਣ ਡਿਆ। ਕਿਉਂਕਿ ਝੋਨੇ ਦਾ ਵੀ ਆਇਆ ਵਾ ਨਾ ਹੁਣ ਕੰਮ ਤਾਂ।
ਇਹ ਤੇ ਹੈ। ਚਲੋ ਆਪਣਾ ਕਰ ਕੁਰ ਲਓ, ਦੋ ਚਾਰ ਦਿਨ ਵਾ।
ਆਹ ਗਾਈਂ ਨਵੀਂ ਲਿਆਂਦੀ ਆ?
ਆਹੋ, ਗਾਈਂ ਯਾਰ ਏਦਾਂ ਤੈਨੂੰ ਪਤਾ ਮਾੜਾ ਮੋਟਾ ਟਾਈਮ ਪਾਸ ਕਰਨ ਡਏ ਆ। ਉਹ ਨਾਲੇ ਨਾ, ਉਹਨੂੰ ਮਾੜਾ ਜਿਹਾ ਕੁੜੀ ਨੂੰ ਕਹੀਂ ਜੱਸ ਨੂੰ ਕਿ ਉਹਨੂੰ ਚਾਚੀ ਆਪਣੀ ਨੂੰ ਮਿਲ ਮਲ ਜਾਵੇ ਤੇ ਨਾਲੇ ਕੋਈ ਰੋਟੀਆਂ ਦੋ ਲਾਹ ਕੇ ਚਾਰ ਇਹਨੂੰ ਫੜਾ ਜੇ।
ਹਾਂਜੀ।
ਮੈਂ ਵੀ ਯਾਰ ਪੈਲੀਆਂ 'ਚ ਕੰਮ ਕੁਮ ਕਰਨਾ ਹੁੰਦਾ, ਉੱਧਰੋਂ ਇਹ ਨਹੀਂ ਠੀਕ ਤੇ ਮੈਂ ਕਿੱਧਰ ਕਿੱਧਰ ਹੋਵਾਂ।
ਕੋਈ ਗੱਲ ਨਹੀਂ, ਦੇ ਦਿੰਦਾ ਮੈਂ ਸੁਨੇਹਾ।
ਹੈਂ?
ਆ ਜਾਂਦੀ, ਹਾਂਜੀ।
ਆਹੋ, ਉਹਨੂੰ ਕਹੀਂ ਇਹਨੂੰ ਇੱਕ ਵਾਰੀ ਮਿਲ ਮਲ ਜਾ, ਇਹਨੂੰ ਪੁੱਛ ਪਾਛ ਜਾ ਕਿਹੜੀ ਚੀਜ਼ ਚਾਹੀਦੀ ਆ।
ਠੀਕ ਆ।
ਤੇ ਮੈਂ ਤਾਂ ਹੁਣ ਚੱਲ ਜਾਣਾ ਵਾਂ ਬਾਹਰ।
ਠੀਕ ਆ।
ਕੰਮ ਕਾਰ ਕਰਨਾ ਕੋਈ, ਮੇਰਾ ਵੀ ਇਰਾਦਾ ਚੱਲ ਪਾਣੀ ਪੂਣੀ ਛੱਡੀਏ।
ਆਹੋ, ਇਹ ਵੀ ਗੱਲ ਆ, ਚੱਲ ਜਿਹੜੀ ਬੱਤੀ ਆਉਣ ਡਈ ਉਹ।
ਤੇ ਉਹ ਕੁੜੀ ਨੂੰ ਕਹੀਂ ਵੀ ਇਹਨੂੰ ਪੁੱਛ ਜੇ ਆਣ ਕੇ, ਹੈਂ।
ਹਾਂਜੀ, ਚਲੋ ਮੈਂ ਦਿੰਨਾ ਸੁਨੇਹਾ।
ਹਾਂ, ਦੋ ਚਾਰ ਰੋਟੀਆਂ ਲਾਹ ਕੇ ਤੇ ਫੜਾ ਜੇ। ਕੀ ਕਰਨਾ ਵਾ।
ਜੱਸ।
ਹਾਂਜੀ।
ਲੱਗ ਪਈ ਆ ਸਫਾਈਆਂ ਕਰਨ?
ਆਹੋ, ਮੈਂ ਕਿਹਾ ਚੱਲ ਕਰ ਲਾਂ ਸਫਾਈ।
ਤੇ ਫਿਰ ਮੈਨੂੰ ਲਾ ਦੇ ਦੋ ਫੁਲਕੇ ਫਿਰ।
ਅੱਜ ਮੈਂ ਰੋਟੀ ਪਕਾਈ ਤੇ ਹੈ ਨੀ ਗੀ, ਪਰ ਪਕਾ ਦਾਂ ਕਿ ਸਫਾਈ ਕਰ ਲਾਂ ਪਹਿਲੋਂ?
ਨਹੀਂ ਨਹੀਂ, ਰੋਟੀ ਲਾ। ਦੱਸਾਂ ਕੀ ਗੱਲ, ਬਾਅਦ ਚ ਮੈਂ ਜਾਣਾ ਬੰਬੀ ਵੱਲ, ਤਾਂ ਤੈਨੂੰ ਕਹਿਣ ਡਿਆ ਮੈਂ।
ਕੋਈ ਨਹੀਂ, ਇੰਨਾ ਕੁ ਝਾੜੂ ਲਾ ਕੇ ਤੇ ਫਿਰ ਮੈਂ ਕਰ ਦਿੰਦੀ ਹਾਂ, ਰੋਟੀ ਪਕਾ ਦਿੰਦੀ ਹਾਂ।
ਠੀਕ ਆ, ਤੇ ਮੇਰੀ ਸੁਣ ਗੱਲ।
ਹਾਂਜੀ।
ਚਾਚੀ ਵੱਲ ਹੋ ਆਈਂ ਮਾੜਾ ਜਿਹਾ, ਠੀਕ ਨਹੀਂ ਹੈਗੀ।
ਕੀ ਗੱਲ ਹੋ ਗਈ?
ਉਹ ਅੱਜ ਫੇਰ ਕਿਤੇ ਢਿੱਲੀ ਹੋਈ ਆ ਤੇ ਚਾਚਾ ਕਹਿੰਦਾ ਮੇਰੀ ਸਾਰੀ ਦਿਹਾੜੀ ਲੰਘ ਜਾਣੀ ਆ ਉੱਧਰ।
ਅੱਛਾ।
ਬੰਬੀ ਵੱਲ। ਤੇ ਤੂੰ ਏਦਾਂ ਕਰੀਂ, ਨਾਲੇ ਸਬਜ਼ੀ ਦੇ ਆਈਂ ਉਹਨਾਂ ਨੂੰ ਤੇ ਨਾਲੇ ਪਤਾ ਲੈ ਆਈਂ ਤੇ ਰੋਟੀਆਂ ਵੀ ਦੇ ਆਈਂ।
ਚਲੋ ਕੋਈ ਨਹੀਂ, ਚੱਲ ਜੰਨੀ ਮੈਂ ਫਿਰ।
ਠੀਕ ਆ।
ਆਹੋ, ਮੈਂ ਮਾੜਾ ਜਿਹਾ ਝਾੜੂ ਲਾ ਲਾਂ, ਫਿਰ ਮੈਂ ਸਬਜ਼ੀ ਬਣਾ ਲੈਂਦੀ ਆ ਤੇ ਚੱਲ ਜਾਂਦੀ, ਕੋਈ ਨਹੀਂ।
ਮੈਨੂੰ ਵੀ ਲਾ ਦੇ ਦੋ ਰੋਟੀਆਂ।
ਏਦਾਂ ਕਰਦੀ ਆ, ਮੇਰੀ ਗੱਲ ਸੁਣੋ।
ਹਾਂਜੀ।
ਮੈਂ ਝਾੜੂ ਲਾ ਕੇ ਪਹਿਲਾਂ ਪਤਾ ਲੈ ਆਉਣੀ ਆ, ਆਣ ਕੇ ਰੋਟੀ ਲਾਉਣੀ ਆ ਫਿਰ।
ਚੱਲ ਫੇਰ ਏਦਾਂ ਕਰ ਲਾ।
ਆਹੋ।
ਪਤਾ ਨਹੀਂ ਨਾ ਆਹੋ।
ਕਿਤੇ ਜ਼ਿਆਦਾ ਨਾ ਹੋਈ ਹੋਵੇ।
ਜਸਵਿੰਦਰ।
ਹਾਂਜੀ।
ਤਾਂਹ ਉੱਠ। ਕਿੱਦਾਂ ਸਿਹਤ ਦਾ?
ਏਦਾਂ ਹੀ ਆ।
ਉਹ ਮੈਨੂੰ ਪਰਮ ਮਿਲਿਆ ਸੀ।
ਹਾਂ।
ਮੈਂ ਉਹਨੂੰ ਕਹਿ ਤਾ ਸੀ।
ਅੱਛਾ।
ਮੈਂ ਕਿਹਾ ਉਹ ਠੀਕ ਨਹੀਂ ਉਹ ਚਾਚੀ ਤੇਰੀ, ਤੇ ਕੁੜੀ ਨੂੰ ਕਹੀਂ ਆਣ ਕੇ ਨਾ, ਤੇ ਉਹਨੂੰ ਮੈਂ ਕਿਹਾ ਰੋਟੀਆਂ ਦੋ ਚਾਰ ਲਾਹ ਕੇ ਦੇ ਜੇ, ਨਾਲੇ ਸਬਜ਼ੀ ਫੜਾ ਜੇ।
ਚੰਗਾ ਕੀਤਾ। ਮੇਰਾ ਵੀ ਨਾ ਸਰੀਰ ਜਿਹੜਾ ਵਾ ਦੁਖਣ ਡਿਆ ਵਾ, ਜਾਪਦਾ ਵਾ ਜਿੱਦਾਂ ਬੁਖਾਰ ਜਿਹਾ ਹੁੰਦਾ, ਮੁੜ ਕੇ ਜਾ ਕੇ ਤੇ ਦਵਾਈ ਲਿਆਵਾਂਗੇ।
ਉਹਨੇ ਆ ਜਾਣਾ ਵਾ, ਰੋਟੀ ਪਾਣੀ ਉਹਨੇ ਦੇ ਜਾਣਾ ਵਾ। ਮੈਂ ਚੱਲਿਆ ਈ ਬਾਹਰ ਪੈਲੀ 'ਚ, ਹੈਂ?
ਅੱਛਾ।
ਕੋਈ ਕਰੀਏ ਤਿਆਰੀ ਅਸੀਂ ਵੀ ਕੱਦੂ ਕੁੱਦੂ ਕਰਨ ਦੀ। ਤੇ ਤੂੰ ਹੁਣ ਏਦਾਂ ਕਰੀਂ ਵੀ ਰੋਟੀ ਪਾਣੀ ਖਾ ਕੇ ਨਾ ਤੇ ਰੈਸਟ ਕਰੀਂ, ਮੈਂ ਜਦੋਂ ਆਊਂਗਾ ਤੇ ਮੈਂ ਆਣ ਕੇ ਖਾ ਲਾਂਗਾ। ਤੇ ਹੁਣ ਉੱਥੇ ਧੁੱਪ 'ਚ ਉੱਧਰ ਨਾ ਆਉਂਦੀ ਰਹੀਂ।
ਨਹੀਂ ਨਹੀਂ, ਮੈਂ ਨਹੀਂ ਜਾਂਦੀ।
ਮੇਰੇ ਮਗਰ ਨਾ ਉਹ ਪਾਣੀ ਹੈਗਾ ਉੱਥੇ, ਮੋਟਰ ਚੱਲਣ ਡਈ ਆ।
ਪਾਣੀ ਦੀ ਬੋਤਲ ਨਾਲ ਹੀ ਲੈ ਜਿਓ। ਠੀਕ ਹੈ, ਠੀਕ।
ਚੰਗਾ, ਤੇ ਮੈਂ ਚੱਲਿਆ ਈ, ਉਹਨੇ ਆ ਜਾਣਾ ਵਾ।
ਚੱਲ ਹਾਂ, ਆਹ ਤੇ ਬਹਾਨਾ ਹੀ ਬੜਾ ਵਧੀਆ। ਜੇ ਹੁਣ ਮੈਂ ਸਾਰਾ ਦਿਨ ਕੰਮ ਕਰਦੀ ਰਵਾਂ, ਨਾਲੇ ਤਾਂ ਸੌਦਾ ਪਾਣੀ ਲਿਆਉਣਾ ਪੈਂਦਾ, ਇਹਨੇ ਨਾਲ ਮੇਰਾ ਸਰ ਜਾਂਦਾ ਵਾ। ਉਹ ਭੋਲੀ ਵਿਚਾਰੀ ਮੇਰੇ ਹੱਥ ਚੜ੍ਹੀ ਆ, ਜਦੋਂ ਲੋੜ ਪੈਂਦੀ ਆ ਚੀਜ਼ ਮੰਗਾ ਲੈਨੀ ਆ। ਨਾਲੇ ਮੈਨੂੰ ਸਾਰਿਆਂ ਤੋਂ ਵੱਡੀ ਗੱਲ ਹੱਥੀਂ ਕਰਨਾ ਨਹੀਂ ਪੈਂਦਾ। ਕਦੀ ਕਦੀ ਮੈਂ ਸਬਜ਼ੀ ਬਣਾ ਲੈਨੀ ਆ, 4-5 ਦਿਨ ਲੰਘਾ ਲੈਨੀ ਆ। ਚੱਲ ਮਨਾ, ਤੂੰ ਤਾਂ ਕਰ ਹਾਂ ਰੈਸਟ, ਰੋਟੀ ਤੇਰੀ ਆ ਹੀ ਜਾਣੀ ਆ।
ਏਦਾਂ ਕਰਦੀ ਆ, ਸਬਜ਼ੀ ਬਣਾ ਕੇ ਹੀ ਜਾਂਦੀ ਆ। ਤੜਕਾ ਤਾਂ ਲੱਗਾ ਹੀ ਆ, ਬਸ ਪਨੀਰ ਹੀ ਪਾਉਣਾ ਵਾ ਵਿੱਚ। ਨਾਲੇ ਪਰਮ ਨੂੰ ਭੁੱਖ ਲੱਗੀ ਆ, ਉਹਨਾਂ ਨੂੰ ਵੀ ਦੇ ਦਿੰਦੀ ਆ ਸਬਜ਼ੀ ਤੇ ਨਾਲੇ ਰੋਟੀ ਦੇ ਦਿੰਦੀ ਆ ਤੇ ਫੇਰ ਹੀ ਜਾਂਦੀ ਆ। ਚਲੋ, ਹੁਣ ਸਬਜ਼ੀ ਬਣ ਚੱਲੀ ਆ ਤੇ ਮੈਂ ਜਾ ਕੇ ਨਾ ਨਾਲੇ ਸਬਜ਼ੀ ਦੇ ਆਉਂਦੀ, ਨਾਲੇ ਪਤਾ ਲੈ ਆਉਂਦੀ ਆ, ਪਤਾ ਨਹੀਂ ਕੀ ਗੱਲ ਹੋਈ ਹੋਣੀ ਆ। ਚਾਚੀ ਜੀ।
ਆ ਜਾ ਪੁੱਤ, ਮੈਂ ਅੰਦਰ ਹੀ ਆ।
ਕਿੱਧਰ ਪਏ ਆ?
ਆ ਪਿਛਲੇ ਅੰਦਰ।
ਅੱਛਾ, ਕੀ ਹੋ ਗਿਆ ਵਾ?
ਕੁਛ ਨਾ ਪੁੱਛ, ਐਵੇਂ ਹੀ ਢਿੱਲੀ ਮੱਠੀ ਜਿਹੀ ਰਹਿਨੀ ਆ।
ਦਵਾਈ ਦਵਾਈ ਲੈਣੀ ਸੀ ਚੰਗੀ ਤਰ੍ਹਾਂ।
ਨਹੀਂ, ਅੰਕਲ ਤੇਰਾ ਆਂਦਾ ਸੀ ਮੈਂ ਕੱਦੂ ਕਰਕੇ ਨਾ ਤੇ ਫੇਰ ਆਣ ਕੇ ਤੈਨੂੰ ਦਵਾਈ ਲਿਆ ਦਾਂਗਾ। ਬੰਬੀਆਂ ਦੀ ਆਉਂਦੀ ਸੀ ਬੱਤੀ ਤੇ ਮੈਂ ਸੋਚਿਆ ਵੀ ਚੱਲ ਕੋਈ ਗੱਲ ਨਹੀਂ, ਇਹ ਜੇ ਬੱਤੀ ਬੰਦ ਹੋ ਗਈ ਤੇ ਫੇਰ ਕੱਦੂ ਨਹੀਂ ਹੋਣਾ।
ਕੀ ਗੱਲ ਕੀ ਹੋਈ ਆ? ਬੁਖਾਰ ਬੁਖੂਰ ਹੋ ਗਿਆ?
ਸਰੀਰ ਟੁੱਟਣ ਭੱਜਣ ਜਿਹਾ ਹੀ ਡਿਆ ਵਾ।
ਤੇ ਕੋਈ ਗੋਲੀ ਗੋਲੀ ਰੱਖਣੀ ਸੀ ਨਾ ਘਰ, ਤੇ ਜੇ ਇਦਾਂ ਕਿਤੇ ਲੱਗਦਾ ਹੁੰਦਾ ਖਾ ਲਿਆ ਕਰੋ ਮਾੜੀ ਮੋਟੀ।
ਕੋਈ ਨਹੀਂ, ਹੁਣ ਕਿਤੇ ਮੰਗਾਉਣੀ, ਪਹਿਲਾਂ ਵਾਹਵਾ ਰੱਖੀਆਂ ਸੀ ਤੇ ਵੇਲੇ ਕੁਵੇਲੇ ਖਾ ਲੈਨੀ ਆ।
ਚਲੋ ਕੋਈ ਨਹੀਂ, ਮੈਂ ਲਿਆਈ ਸੀ ਸਬਜ਼ੀ ਤੇ ਰੋਟੀਆਂ ਮੈਂ ਰੱਖ ਦਿੱਤੀਆਂ ਵਾ ਉੱਥੇ ਡੱਬੇ ਦੇ ਵਿੱਚ, ਮੈਂ ਤੁਹਾਨੂੰ ਦੱਸ ਦਵਾਂ।
ਭਲਾ ਹੋਏ ਮੇਰੀ ਧੀ ਦਾ, ਤੈਨੂੰ ਰੱਬ ਨੇ ਬੜਾ ਹੀ ਦੇਣਾ ਵਾ। ਮੇਰੀ ਧੀ ਮੇਰਾ ਬੜਾ ਹੀ ਧਿਆਨ ਰੱਖਦੀ ਆ।
ਕੋਈ ਨਹੀਂ ਚਾਚੀ ਜੀ, ਤੁਸੀਂ ਵੀ ਤਾਂ ਜਦੋਂ ਕਿਤੇ ਮੈਂ ਬਿਮਾਰ ਹੋਵਾਂ ਸਾਥ ਦਿੰਦੇ ਹੀ ਆ, ਤੇ ਤੁਸੀਂ ਵੀ ਬਣਾ ਕੇ ਦੇ ਹੀ ਦਿੰਦੇ ਸਬਜ਼ੀ ਸੁਬਜ਼ੀ, ਇਹ ਚ ਕਿਹੜੀ ਗੱਲ ਵਾ? ਨਾਲੇ ਪਰਮ ਵੀ ਜਦੋਂ ਮਰਜ਼ੀ ਆ ਕੇ ਇੱਥੇ ਖਾ ਲੈਂਦਾ ਵਾ।
ਜੇ ਪੁੱਤ ਆਂਢ ਗੁਆਂਢ ਦਾ ਇੰਨਾ ਵੀ ਨਹੀਂ ਸੁੱਖ, ਤੇ ਕੀ ਕਰਨਾ ਇਹੋ ਜਿਹੀ ਆਂਢ ਗੁਆਂਢ ਨੂੰ?
ਉਹੀ ਤਾਂ ਗੱਲ।
ਮੈਂ ਤੇ ਕਿਤੇ ਧੀਏ ਤੇਰੀਆਂ ਸਿਫਤਾਂ ਕਰਨੀ ਆ, ਤੇ ਨਾਲੇ ਤੈਨੂੰ ਮੈਂ ਇੱਕ ਗੱਲ ਦੱਸਾਂ।
ਕੀ ਗੱਲ ਹੋਈ ਆ?
ਮੈਂ ਕਿਹਾ, ਆਹ ਜਿਹੜੀ ਇਹਨਾਂ ਦੀ ਮਾਨਪੁਰ ਵਾਲੇ ਦੀ ਮਾਈ ਏ, ਇਹਦੀ ਆਦਤ ਨਹੀਂ ਚੰਗੀ, ਇਹਨੂੰ ਥੋੜਾ ਜਿਹਾ ਮੂੰਹ ਘੱਟ ਲਾਇਆ ਕਰ। ਇਹ ਤੇ ਚੁਗਲੀਆਂ ਬੜੀਆਂ ਕਰਦੀ ਏ।
ਉਹ ਤਾਂ ਆਪਣੇ ਆਪ ਹੀ ਆ ਜਾਂਦੀ ਆ, ਆ ਕੇ ਬੈਠੀ ਰਹਿੰਦੀ ਆ।
ਮੇਰਾ ਨਹੀਂ ਜੀ ਕਰਦਾ ਇਹਨੂੰ ਮੂੰਹ ਲਾਉਣ ਨੂੰ।
ਮੇਰਾ ਤਾਂ ਆਪ ਨਹੀਂ ਦਿਲ ਕਰਦਾ ਬੁਲਾਉਣ ਨੂੰ ਵੀ ਬੁਲਾਵਾਂ, ਆ ਕੇ ਬੈਠੀ ਰਹਿੰਦੀ ਆ। ਫਿਰ ਖਾਣ ਪੀਣ ਨੂੰ ਜੋ ਖਾਣ ਨੂੰ ਮੰਗਦੀ, ਫਿਰ ਮੈਨੂੰ ਦੇਣਾ ਹੀ ਪੈਂਦਾ ਵਾ।
ਨਹੀਂ, ਦੇਣਾ ਹੀ ਪੈਣਾ ਵਾ। ਦੋ ਉਹਦੇ ਮੁੰਡੇ ਦੋਵਾਂ ਨੇ ਕੱਢ ਛੱਡੀ ਏ। ਤੇ ਹੁਣ ਕਦੀ ਕਿਸੇ ਦੇ ਬੂਹੇ ਨਾਲ ਲੱਗਦੀ ਏ ਤੇ ਕਦੀ ਕਿਸੇ ਦੇ ਬੂਹੇ ਨਾਲ ਲੱਗਦੀ ਏ।
ਅੱਛਾ, ਕੱਢ ਦਿੱਤੀ ਏ ਘਰੋਂ?
ਕੱਢ ਦਿੱਤੀ ਤੇ ਓਦਾਂ ਲੋਕਾਂ ਦੇ ਘਰਾਂ ਦੇ ਲਾਗੋਂ ਦੀ ਲੰਘਦੀ ਆ ਤੇ ਸੂਹਾਂ ਲੈਂਦੀ ਆ ਵੀ ਕਿਸੇ ਦੇ ਘਰ ਦਾ ਤਮਾਸ਼ਾ ਲੱਗੇ ਤੇ ਮੈਂ ਵੇਖਾਂ।
ਹੈਗੀ ਤਾਂ ਓਦਾਂ ਇਦਾਂ ਦੀ ਆ, ਕਦੀ ਕਿਸੇ ਦੀ ਚੁਗਲੀ ਕਰਦੀ, ਕਦੀ ਕਿਸੇ ਦੀ। ਮੇਰੇ ਕੋਲ ਵੀ ਆਣ ਕੇ ਲੱਗੀ ਰਹਿੰਦੀ ਆ, ਕਦੀ ਕਿਸੇ ਦੀ ਚੁਗਲੀ ਕਰ ਦੂਗੀ, ਕਦੀ ਕਿਸੇ ਦੀ। ਮੈਂ ਕਹਿੰਦੀ ਨਹੀਂ, ਮੇਰੇ ਨਾਲ ਨਾ ਕਰਿਆ ਕਰ, ਮੈਨੂੰ ਨਹੀਂ ਪਤਾ।
ਗੁੱਸਾ ਨਾ ਕਰੀਂ, ਮੈਨੂੰ ਪਤਾ ਆਣ ਕੇ ਕੀ ਆਂਦੀ ਆ, ਜਿਹੜੀ ਆਂਦੀ ਪਰਮ ਦੇ ਘਰ ਦੀ ਆ, ਬਸ ਲਿੰਬੀ ਪੋਚੀ ਰਹਿੰਦੀ ਆ, ਕੰਮ ਕਾਰ ਕਰਦੀ ਨੀ ਗੀ, ਸਾਰਾ ਕੰਮ ਤੇ ਪਰਮ ਕਰਦਾ। ਮੈਨੂੰ ਉਹਦਾ ਦੁੱਖ ਬੜਾ ਲੱਗਾ। ਮੈਂ ਕਿਹਾ ਉਹ ਤਾਂ ਕੁੜੀ ਬੜੀ ਚੰਗੀ ਏ।
ਅੱਛਾ, ਏਦਾਂ ਕਹਿ ਕੇ ਗਈ ਤੁਹਾਨੂੰ?
ਬਥੇਰਾ ਕੁਛ ਕਰਦੀ ਉਹ, ਕਿਤੇ ਭੁਲੇਖੇ 'ਚ ਨਾ ਰਹੀਂ, ਘਰ ਘਰ ਜਾ ਕੇ ਦੱਸਦੀ ਆ।
ਨਹੀਂ ਤੇ ਉਹਨੇ ਕਿਹੜੇ ਵੇਲੇ ਦੇਖ ਲਿਆ ਪਰਮ ਨੂੰ ਕੰਮ ਕਰਦਿਆਂ? ਕੰਮ ਤੇ ਸਾਰਾ ਮੈਂ ਕਰਦੀ ਆ।
ਨਹੀਂ, ਉਹ ਸਾਰੀਆਂ ਗੱਲਾਂ ਕੋਲੋਂ ਕੱਢ ਲੈਂਦੀ ਆ, ਉਹਦੀ ਆਦਤ ਹੀ ਇਸ ਤਰ੍ਹਾਂ ਦੀ ਆ।
ਉਹਨੂੰ ਲੱਗਦਾ ਵਾ ਵੀ ਪਰਮ ਇੱਕ ਵੀ ਕੰਮ ਕਰਦਾ ਹੋਊਗਾ ਕਿਤੇ, ਜਿੱਦਾਂ ਦਾ ਉਹ ਹੈਗਾ ਵਾ?
ਨਹੀਂ, ਉਹਨੂੰ ਪਤਾ ਨਾ ਕਿ ਉਹਦੀਆਂ ਨੂੰਹਾਂ ਤਾਂ ਆਪ ਨਹੀਂ ਕਰਦੀਆਂ ਹੈਗੀਆਂ, ਆਪ ਘਰ ਘਰ ਜਾ ਕੇ ਤੇ ਬੂਹਿਆਂ ਨਾਲ ਲਾ ਕੇ ਤੇ ਵੇਂਹਦੀ ਰਹਿੰਦੀ, ਮੈਨੂੰ ਕੋਈ ਚਾਹ ਪਾਣੀ ਪੁੱਛੇ।
ਉਹ ਚਾਚੀ ਜੀ, ਉਹਦੇ ਆਪਣੇ ਮੁੰਡੇ ਕਰਦੇ ਹੋਣੇ ਨਾ ਕੰਮ, ਉਹਨੂੰ ਲੱਗਦਾ ਵੀ ਸਾਰਿਆਂ ਦੇ ਘਰਾਂ 'ਚ ਇਹੀ ਕੰਮ ਚੱਲਦਾ।
ਇਹਨੂੰ ਮੂੰਹ ਘੱਟ ਲਾਇਆ ਕਰ। ਮੈਂ ਵੀ ਹੁਣ ਜਦੋਂ ਕਿਤੇ ਆਈ ਤੇ ਮੈਂ ਬੂਹਾ ਢੋ ਲਿਆ ਕਰਨਾ ਆਪਣਾ।
ਨਹੀਂ ਨਹੀਂ, ਮੈਂ ਤਾਂ ਮੂੰਹ ਘੱਟ ਹੀ ਲਾਉਂਗੀ ਹੁਣ, ਮੈਂ ਵੜਨ ਨਹੀਂ ਦੇਣੀ, ਵੇਖ ਲਿਓ।
ਆਹ।
ਏਦਾਂ ਦੀਆਂ।
ਕਿੱਡੀ ਹੈਗੀ ਆ ਬਸ।
ਬਹੁਤੀ ਕਿਤੇ ਖਰਾਬ ਆ।
ਕੋਈ ਕੰਮ ਨਹੀਂ, ਕੋਈ ਕਾਰ ਨਹੀਂ। ਜੇ ਸਿਆਣੀ ਹੁੰਦੀ ਤਾਂ ਭਲਾ ਨੂੰਹਾਂ ਪੁੱਤ ਸਾਂਭਦੇ ਨਾ ਇਹਨੂੰ।
ਉਹੀ ਤਾਂ ਗੱਲ ਆ, ਜੇ ਚੰਗੀ ਹੁੰਦੀ ਤਾਂ ਫਿਰ ਘਰੋਂ ਕਿਉਂ ਕੱਢਦੇ ਹੋ ਇਹਨੂੰ?
ਚੱਲ ਅੱਛਾ, ਦਫਾ ਕਰ ਇਹੋ ਜਿਹੀਆਂ ਗੱਲਾਂ ਨੂੰ, ਇਹਦੀ ਤੇ ਆਦਤ ਵਾ।
ਕੋਈ ਨਹੀਂ, ਮੈਂ ਗੱਲਾਂ 'ਚ ਪੈ ਗਈ ਆ, ਮੈਂ ਪਰਮ ਨੂੰ ਰੋਟੀ ਦੇਣੀ ਆ। ਮੈਂ ਤੇ ਕਿਹਾ ਤੁਹਾਨੂੰ ਪਹਿਲਾਂ ਫੜਾ ਆਵਾਂ ਤੇ ਨਾਲੇ ਪਤਾ ਲੈ ਆਵਾਂ।
ਚੱਲ ਮੇਰੀ ਧੀ, ਜਾ ਖਵਾਲ ਲੈ ਰੋਟੀ, ਹੈਂ, ਕੰਮ ਕਾਰ ਦੇ ਦਿਨ ਨੇ।
ਆਹੋ, ਆ ਸਬਜ਼ੀ ਰੱਖ ਲਿਓ ਹੁਣ ਫਰਿੱਜ ਦੇ ਵਿੱਚ।
ਚੱਲ ਕੋਈ ਨਹੀਂ, ਮੈਂ ਰੱਖ ਲੈਣੀ ਹੈ।
ਹਾਂ, ਚਲੋ ਠੀਕ ਆ ਫਿਰ।
ਗਰਮੀ ਬੜੀ ਆ ਤੇ।
ਹਾਂ, ਤੇ ਹੁਣ ਮੈਂ ਨਹੀਂ ਵੜਨ ਦਿੰਦੀ ਉਹਨੂੰ ਘਰੇ, ਮੈਨੂੰ ਤਾਂ ਗੁੱਸਾ ਚੜ ਗਿਆ ਸੁਣ ਕੇ
ਜੇ ਕੋਈ ਗੱਲ ਕਰੂਗੀ ਨਾ ਤਾਂ ਅੱਗੋਂ ਮੂੰਹ ਭੰਨੀਦਾ ਹੁੰਦਾ ਵਾ। ਮੈਂ ਤੇ ਸਬਜ਼ੀ ਰੱਖਾਂ। ਲੈ ਨੀ ਪਨੀਰ ਬਣਾ ਕੇ ਲਿਆਈ ਤੇ ਰੋਟੀ ਖਾਵਾਂਗੇ ਸਵਾਦ ਦੇ ਨਾਲ। ਕਿੱਥੇ ਮੈਂ ਮਸਰਾਂ ਦੀ ਦਾਲ ਬਣਾਉਂਦੀ ਰਹੂੰਗੀ, ਜੀ ਨਹੀਂ ਕਰਨ ਡਿਆ ਅੱਜ ਦਾਲ ਨੂੰ। ਚੰਗਾ ਫਿਰ ਮੈਂ ਵੀ ਕੋਈ ਮਾੜਾ ਮੋਟਾ ਕੰਮ ਕਰਨਾ, ਫਿਰ ਆਣ ਕੇ ਗਰਮ ਗਰਮ ਫੁਲਕੇ ਲਾਹ ਲੈਣੀ ਆ। ਵੇਖਾਂ ਡੱਬੇ 'ਚ ਵੀ ਪਾ ਗਈ ਓ। ਚੱਲ ਭਲਾ ਹੋਏ ਵਿਚਾਰੀ ਦਾ, ਹੈ ਤੇ ਚੰਗੀ ਆ।
ਪਰਮ, ਜੱਸ ਕਿੱਥੇ ਆ?
ਉਹ ਬੀਬੀ, ਜੱਸ ਤੇ ਗਈ ਆ ਗਵਾਂਢੀਆਂ ਦੇ ਘਰ।
ਕੀ ਕਰਨਾ?
ਚਾਚੇ ਕੇ। ਉਹ ਚਾਚੀ ਠੀਕ ਨਹੀਂ ਨਾ ਹੈਗੀ।
ਹਾਏ ਵੇ, ਉਹ ਤੇ ਘੋੜੇ ਵਰਗੀ ਭੱਜੀ ਫਿਰਦੀ ਆ, ਉਹਨੂੰ ਕੀ ਹੋਇਆ ਵਾ?
ਕੋਈ ਨਹੀਂ, ਮੈਨੂੰ ਤੇ ਚਾਚਾ ਮਿਲਿਆ, ਕਹਿੰਦਾ ਚਾਚੀ ਤੇਰੀ ਠੀਕ ਨਹੀਂ ਹੈਗੀ ਤੇ ਜੱਸ ਨੂੰ ਕਹਿ ਕਿ ਰੋਟੀਆਂ ਦੋ ਪਕਾ ਦੇਵੇ ਤੇ ਨਾਲੇ ਸਬਜ਼ੀ ਫੜਾ ਦੋ।
ਆ ਵੇਖ ਲੈ, ਜੱਸ ਵੀ ਨਹੀਂ ਘਰ ਬਹਿੰਦੀ ਤੇ ਜੱਸ ਤੇ ਜਿਹੜੀ ਬਹਿੰਦੀ ਨਹੀਂ ਬਹਿੰਦੀ, ਉਹਨੇ ਤੇ ਘਰ ਬਹਿਣਾ ਹੀ ਨਹੀਂ ਨਾ। ਜਸਵਿੰਦਰ ਨੇ ਨਹੀਂ ਘਰ ਬਹਿਣਾ, ਨਾ ਇਹਨੇ ਠੀਕ ਹੋਣਾ ਵਾ। ਭੱਜੀ ਫਿਰਦੀ ਆ ਘਰ ਘਰ, ਭੱਜੀ ਫਿਰਦੀ ਆ। ਤੇ ਜੱਸ ਆਪਣੇ ਘਰ ਤੇ ਕਿਤੇ ਬੌਕਰ ਨਹੀਂ ਮਾਰਦੀ ਤੇ ਉੱਥੇ ਰੋਟੀਆਂ ਪਕਾ ਪਕਾ ਦੇ ਕੇ ਆਉਂਦੀ ਆ।
ਉਹੋ ਹੀ ਤੇ ਗੱਲ ਵਾ ਕਿ ਕਿਹੜਾ ਹਟਦੀ ਆ, ਮੈਂ ਤੇ ਕਿਹਾ ਸੀ ਇਹਨੂੰ। ਨਾਲੇ ਮੈਨੂੰ ਭੁੱਖ ਲੱਗੀ ਸੀ, ਮੈਂ ਇਹਨੂੰ ਕਿਹਾ ਮੈਨੂੰ ਦੋ ਰੋਟੀਆਂ ਮੈਨੂੰ ਫੜਾ ਦੀਂ ਪਹਿਲਾਂ। ਤੇ ਮੈਨੂੰ ਲੱਗਦਾ ਉੱਧਰ ਚਲ ਗਈ ਆ ਹੁਣ।
ਚਲ ਗਈ ਹੋਣੀ ਆ ਕਿ ਗੱਲਾਂ ਵੀ ਬਥੇਰੀਆਂ ਕਰਦੀਆਂ ਨੇ।
ਆਹੋ, ਕਿ ਕਿਹੜਾ ਹਟਦੀਆਂ।
ਬੀਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਦੋਂ ਆਏ ਆ?
ਮੈਂ ਧੀ ਕਦੋਂ ਕਿੱਥੇ ਗਈ ਸੀ?
ਮੈਂ ਮਾੜਾ ਜਿਹਾ ਇੱਧਰ ਗਈ ਸੀ ਚਾਚੇ ਕੇ ਘਰ, ਉਹ ਚਾਚੀ ਨਹੀਂ ਠੀਕ ਗੀ ਤੇ ਰੋਟੀਆਂ ਦੇ ਕੇ ਆਈ ਲਾਹ ਕੇ।
ਅੱਛਾ।
ਆਹੋ।
ਤੇ ਮੈਂ ਤੇ ਵੇਖਣ ਡਈ ਆਂ, ਮੈਂ ਪੁੱਛਣ ਡਈ ਆ, ਮੈਂ ਕਿਹਾ ਮੈਂ ਤੇ ਅੱਜ ਬੜੀ ਚਿਰੀ ਆਈ ਆ ਤੇ ਜੱਸ ਕਿੱਥੇ ਆ?
ਆਹੋ, ਮੈਂ ਤਾਂ ਆਪ ਉਡੀਕਣ ਡਈ ਸੀ ਤੁਹਾਨੂੰ, ਮੈਂ ਪਤਾ ਨਹੀਂ ਕਿੰਨੇ ਦਿਨ ਹੋ ਗਏ ਆਏ ਨਹੀਂ।
ਉਹ ਮੈਨੂੰ ਵੀ ਦੇ ਦੇਣੀ ਸੀ ਰੋਟੀ।
ਕੋਈ ਨਹੀਂ, ਹੁਣ ਮਸੀਂ ਤਾਂ ਬੀਬੀ ਆਈ ਆ, ਤੁਸੀਂ ਰੋਟੀ ਪੱਕੀ ਪਈ, ਜਾ ਕੇ ਖਾ ਲਓ।
ਲੈ ਦੱਸ।
ਮੈਂ 2 ਮਿੰਟ ਗੱਲਾਂ ਗੁੱਲਾਂ ਕਰ ਲਾਂ।
ਮੇਰਾ ਤੇ ਆਪ ਜੀ ਕਰਦਾ ਸੀ ਤੇ ਮੈਂ ਹਾਂ, ਜੀ ਕਰਦਾ ਸੀ ਤੇ ਫਿਰ ਮੈਂ ਅੱਜ ਆ ਗਈ।
ਇੱਧਰ ਨੂੰ ਹੋ ਜਾਓ ਉੱਤੇ ਨੂੰ। ਸ਼ੁਕਰ ਹੈ ਬੀਬੀ ਤੁਸੀਂ ਆਏ ਆ, ਮੈਂ ਤਾਂ ਕਿੰਨੇ ਦਿਨ ਹੋ ਗਏ ਉਡੀਕਣ ਡਈ ਸੀਗੀ। ਤੇ ਨਾ ਕੋਈ ਖਬਰਸਾਰ ਦਾ ਪਤਾ ਲੱਗਣ ਡਿਆ ਸੀ ਵੀ ਪਤਾ ਹੀ ਨਹੀਂ ਪਿੰਡ 'ਚ ਕੀ ਹੋਣ ਡਿਆ ਕੀ ਨਹੀਂ।
ਨੀ ਖਬਰ ਖਾਰ ਕੀ ਤੈਨੂੰ ਦੱਸਾਂ, ਮੇਰੇ ਵੀ ਢਿੱਡ 'ਚ ਤੇ ਬਥੇਰੀਆਂ ਨੇ।
ਆਹੋ।
ਤੇ ਮੈਂ ਵੀ ਆਹਨੀ ਆ ਵੀ ਕੀ, ਫਿਰ ਲੋਕੀ ਆਂਹਦੇ ਨੇ ਮੂੰਹ ਤੇ ਕਰਾਓ, ਲਿਆਓ ਉਸ ਬੁੱਢੜੀ ਨੂੰ, ਗੱਲ ਕੀਤੀ ਆ।
ਨਹੀਂ ਨਹੀਂ, ਆਪਾਂ ਕਿਹੜਾ ਕਰਦੇ ਆ ਕਿਸੇ ਨਾਲ ਗੱਲ, ਪਤਾ ਤਾਂ ਹੈ ਤੁਹਾਨੂੰ।
ਤੇ ਤੂੰ ਵੀ ਤੀਜੇ ਦਿਨ ਉਹਨੂੰ ਰੋਟੀਆਂ ਪਕਾ ਪਕਾ ਦੇਣੀਆਂ, ਸਾਹਨ ਵਾਂਗ ਤੇ ਉਹ ਫਿੱਟੀ ਐ, ਮਾੜੀ ਦਿਸੀ ਐ।
ਹਾਏ ਬੀਬੀ, ਕੀ ਦੱਸਾਂ, ਤੀਜੇ ਕੁ ਦਿਨ ਬਿਮਾਰ ਪਈ ਰਹਿੰਦੀ ਆ, ਤੀਜੇ ਕੁ ਦਿਨ ਹੀ ਸੁਨੇਹਾ ਘੱਲ ਦਿੰਦੇ ਆ ਵੀ ਰੋਟੀਆਂ ਦੇ ਜਾ, ਸਬਜ਼ੀ ਦੇ ਜਾ। ਦੋਵੇਂ ਜੀ ਹੈਗੇ ਆ ਤੇ ਉਹ ਸਬਜ਼ੀ ਦੇ ਨਾਲ ਮੈਨੂੰ ਲੱਗਦਾ ਸਾਰ ਲੈਂਦੇ, ਤਿੰਨ ਤਿੰਨ ਦਿਨ ਕੱਢ ਲੈਂਦੇ ਆ। ਵੀ ਪਤਾ ਲੱਗਦਾ ਨਹੀਂ, ਮੈਨੂੰ ਆਪ ਨਹੀਂ ਸਮਝ ਲੱਗਦੀ, ਮੈਨੂੰ ਤਾਂ ਆਪ ਗੁੱਸਾ ਚੜ੍ਹ ਜਾਂਦਾ ਵਾ, ਰੋਜ਼ ਹੀ ਸਬਜ਼ੀ, ਰੋਜ਼ ਹੀ ਸਬਜ਼ੀ, ਮੈਂ ਕਿੱਥੋਂ ਦੇ ਕੇ ਜਾਵਾਂ ਬਣਾ ਕੇ?
ਤੂੰ ਫਿਰ ਗਿਝਾਏ ਨੇ ਨਾ।
ਗਿਝਾਏ ਹੁਣ ਗਵਾਂਢ ਮੱਥਾ ਵਾ, ਕੀ ਕਹੇ ਬੰਦਾ ਉਹਨਾਂ ਨੂੰ, ਇਹ ਤਾਂ ਆਪਣੇ ਆਪ ਚਾਹੀਦੀ ਉਹਨਾਂ ਨੂੰ। ਚਲੋ ਛੱਡੋ, ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਾਂ, ਤੁਹਾਡੀ ਵੀ ਗੱਲ ਕੀਤੀ ਉਹਨੇ।
ਅੱਛਾ।
ਕਹਿੰਦੀ ਵੀ ਉਹ ਬੀਬੀ ਨੂੰ ਘਰੋਂ ਕੱਢ ਦਿੱਤਾ ਵਾ ਉਹਦੇ ਮੁੰਡਿਆਂ ਨੇ।
ਨਾ, ਮੇਰੇ ਤੇ ਕਿਸੇ ਮੁੰਡੇ ਨੇ ਨਹੀਂ ਕੱਢਿਆ।
ਪਤਾ ਨਹੀਂ, ਮੈਨੂੰ ਤਾਂ ਦੱਸਣ ਡਈ ਸੀਗੀ।
ਨਾ, ਮੇਰੇ ਤੇ ਦੋਵੇਂ ਮੁੰਡੇ ਚੰਗੇ ਨੇ। ਇਹ ਇਹੋ ਚੁਗਲਖੋਰ ਬੜੀ ਐ।
ਪਤਾ ਨਹੀਂ ਮੈਨੂੰ ਕੀ ਗੱਲ ਕਰਨ ਡਈ ਸੀਗੀ। ਤੇ ਨਾਲੇ ਮੇਰੀ ਗੱਲ ਸੁਣੋ, ਇੱਕ ਹੋਰ ਗੱਲ ਉਹਨੇ ਮੈਨੂੰ ਦੱਸੀ ਵੀ ਬੀਬੀ ਕਹਿੰਦੀ ਆ ਵੀ ਜੱਸ ਤਾਂ ਸੁਰਖੀ ਬਿੰਦੀ ਲਾ ਕੇ ਬੈਠੀ ਰਹਿੰਦੀ ਆ, ਘਰੇ ਕੰਮ ਨਹੀਂ ਕਰਦੀ। ਤੁਸੀਂ ਕਹਿ ਕੇ ਆਏ ਸੀਗੇ?
ਮੈਂ ਜਾ ਕੇ ਤੇ ਹੁਣੇ ਲੀਰਾਂ ਨਹੀਂ ਕਰਦੀ। ਵੇਖੀਂ ਮੈਂ ਤੇ ਕੀ ਬੇਇੱਜ਼ਤੀ ਕਰਨੀ ਆ। ਮੇਰੀਆਂ ਨੂੰਹਾਂ ਵੀ ਚੰਗੀਆਂ, ਮੇਰੇ ਮੁੰਡੇ ਵੀ ਚੰਗੇ। ਇਹ ਬੜੀ ਭੈੜੀ, ਇਹ ਲੜਾਈਆਂ ਬੜੀਆਂ ਪਾਉਂਦੀ ਐ। ਮੈਂ ਚੱਲੀ ਆਂ ਉਹਨੂੰ ਪੁੱਛਣ।
ਮੇਰੀ ਗੱਲ ਸੁਣੋ, ਬਹਿ ਜਾਓ, ਕੋਈ ਨਹੀਂ, ਐਵੇਂ ਨਾ ਪੁੱਛਿਓ ਜਾ ਕੇ।
ਹੁਣ ਮੈਂ ਇਹਦਾ ਘਰ ਪੂਰਾ ਕਰਨਾ ਹੀ ਕਰਨਾ।
ਵੇਖ ਲਓ, ਤੁਹਾਡੀ ਮਰਜ਼ੀ ਆ ਫਿਰ, ਮੈਂ ਤਾਂ ਕਹਿੰਦੀ ਸਗੋਂ ਰਹਿਣ ਦੋ ਪੁੱਛਣ ਨੂੰ। ਜਾਓ ਜਾਓ, ਮੈਂ ਤਾਂ ਕਹਿੰਦੀ ਚੰਗਾ ਸਗੋਂ ਲੜਾਈ ਪਊਗੀ ਇਹਨਾਂ ਦੇ ਵਿੱਚ, ਚੰਗੀਆਂ ਲੜਨਗੀਆਂ, ਤਮਾਸ਼ਾ ਤਾਂ ਵੇਖੂੰਗੀ ਨਾ। ਕੀ ਕਰਨ ਡਏ ਆ? ਖਾ ਲਈ ਆ ਰੋਟੀ?
ਕਿੱਥੇ ਖਾਧੀ ਰੋਟੀ? ਕਰ ਆਈ ਚੁਗਲੀਆਂ ਤੂੰ?
ਕਿਹੜੀਆਂ ਚੁਗਲੀਆਂ ਕਰ ਰਹੀ ਆ? ਏਦਾਂ ਨਾ ਮੈਨੂੰ ਕਿਹਾ ਕਰੋ ਤੁਸੀਂ।
ਇੱਥੋਂ ਤੱਕ ਤੇਰੀ ਆਵਾਜ਼ ਸੁਣਨ ਡਈ, ਕਿਹੜੀਆਂ ਚੁਗਲੀਆਂ ਕਰ ਰਹੀ ਆ ਤੂੰ?
ਮੇਰੀ ਗੱਲ ਸੁਣੋ, ਜੇ ਤੁਸੀਂ ਮੈਨੂੰ ਕਹੀ ਜਾਓਗੇ ਤੇ ਲੋਕਾਂ ਨੇ ਤਾਂ ਕਹਿਣਾ ਹੀ ਕਹਿਣਾ ਵਾ। ਮੈਂ ਨਹੀਂ ਕੋਈ ਚੁਗਲੀਆਂ ਕਰਦੀ ਹੈਗੀ, ਮੈਂ ਤਾਂ ਸੱਚੀ ਗੱਲ ਮੂੰਹ ਤੇ ਕਰਦੀ ਅਗਲੇ ਦੇ।
ਜੇ ਰੋਟੀ ਬਣਾਈ ਨਹੀਂ ਤੇ ਦੇ ਕੇ ਜਾਂਦੀ ਹਾਂ ਮੈਨੂੰ।
ਤੇ ਤੁਸੀਂ ਅਜੇ ਤੱਕ ਰੋਟੀ ਖਾਧੀ ਹੀ ਨਹੀਂ ਆ। ਉੱਥੇ ਪਈ ਚੱਕ ਕੇ ਖਾ ਵੀ ਨਹੀਂ ਸਕਦੇ ਗੇ।
ਜਾ ਲੈ ਕੇ ਆ ਫੜ ਕੇ, ਜਾ ਹੋ।
ਹੱਦ ਹੋਈ ਆ ਤੁਹਾਡੇ ਵਾਲੀ।
ਹੱਦ ਕਾਹਦੀ ਹੋਈ ਆ, ਉੱਥੇ ਜ਼ੁਬਾਨ ਤੇਰੀ ਮੂੰਹ 'ਚ ਨਹੀਂ ਪੈਂਦੀ।
ਜਾ ਕੇ ਤੇ ਅੱਜ ਚੁਗਲਖੋਰ ਨੂੰ ਕਰਨੀ ਆ ਨਾ ਰੋਕ ਮੈਂ, ਇਹਨੂੰ ਮੇਰੇ ਕੋਲ ਹੀ ਰੋਕ ਹੋਣਾ। ਖੁੱਲਾ ਹੀ ਆ। ਨਹੀਂ ਜਸਵਿੰਦਰ।
ਹਾਂਜੀ, ਆ ਜਾਓ ਤਾਈ ਜੀ।
ਨਹੀਂ ਆਉਣਾ ਕੀ ਹੈ? ਤੂੰ ਲੋਕਾਂ ਦੇ ਵਿੱਚ ਮੇਰੀ ਗੱਲ ਕਿਹੜੀ ਧਮਾਈ ਹੈ?
ਹਾਏ ਹਾਏ, ਮੈਂ ਤਾਂ ਕਿਸੇ ਲਾਗੇ ਕੋਈ ਵੀ ਨਹੀਂ, ਮੈਂ ਤਾਂ ਕਦੇ ਅੰਦਰੋਂ ਬਾਹਰ ਨਹੀਂ ਕਦੀ ਨਿਕਲੀ।
ਕੋਈ ਕਿਉਂ ਨਹੀਂ? ਤੂੰ ਆਖਿਆ ਨਹੀਂ ਵੀ ਇਹਦੇ ਮੁੰਡਿਆਂ ਦੋਵਾਂ ਨੇ ਇਹਨੂੰ ਘਰੋਂ ਕੱਢ ਦਿੱਤਾ ਵਾ, ਕੋਈ ਪੁੱਛਦਾ ਕਿਸੇ ਦਾ?
ਹਾਏ ਨੀ ਮੈਂ ਮਰ ਜਾਂ, ਨੀ ਮੈਂ ਤੇ ਇੰਨੀ ਗੱਲ ਆਖੀ ਨਹੀਂ ਤੇ ਤੈਨੂੰ ਕਿਹਨੇ ਕਹਿ ਛੱਡਿਆ?
ਮੇਰੀਆਂ ਨੂੰਹਾਂ ਵਰਗਾ ਤੇ ਕੋਈ ਵੀ ਨਹੀਂ, ਮੇਰੇ ਮੁੰਡਿਆਂ ਵਰਗਾ ਵੀ ਕੋਈ ਨਹੀਂ।
ਪਹਿਲਾਂ ਮੈਨੂੰ ਇਹ ਦੱਸ, ਤੈਨੂੰ ਦੱਸਿਆ ਕਿਹਨੇ?
ਮੈਂ ਤੇ ਰਾਜ ਕਰਨ ਡਈ ਆ ਉਹਨਾਂ ਦੇ ਸਿਰ ਤੇ।
ਰਾਜ ਕਰ ਮੇਰੇ ਵੱਲੋਂ ਭਾਵੇਂ ਇਹ ਤੋਂ ਵੀ ਵੱਧ ਕਰ, ਮੈਂ ਕਹਿੰਦੀ ਤੇਰੀ ਦੋਖਣ, ਮੈਨੂੰ ਇਹ ਗੱਲ ਦੱਸ, ਤੈਨੂੰ ਦੱਸਿਆ ਕਿਹਨੇ?
ਮੈਨੂੰ ਜੱਸ ਨੇ ਦੱਸਿਆ।
ਲੈ ਮੈਂ ਹੁਣੇ ਜੱਸ ਨੂੰ ਫੋਨ ਲਾਉਣੀ ਆ ਨਾ, ਨਾਲੇ ਜੱਸ ਨੂੰ ਵੀ ਮੂੰਹ ਤੇ ਕਰਾਉਣੀ ਆ, ਲੱਗ ਵੀ ਪਤਾ ਜਾਊਗਾ।
ਤੂੰ ਬੜੀ ਚਲਾਕ ਹੈ, ਮੇਰੀਆਂ ਚੁਗਲੀਆਂ ਕਰਨੀ ਆ।
ਮੈਨੂੰ ਮਾੜੀ ਚੰਗੀ ਗੱਲ ਕਰਨ ਦੀ ਕੋਈ ਲੋੜ ਨਹੀਂ ਹੈਗੀ, ਜਦੋਂ ਮੈਂ ਗੱਲ ਹੀ ਨਹੀਂ ਕੀਤੀ।
ਕਰਨੀ ਆ, ਮੈਨੂੰ ਗੁੱਸਾ ਬੜਾ ਚੜ੍ਹਿਆ ਹੈ।
ਗੁੱਸਾ ਚੜ੍ਹਿਆ ਵਾ, ਗੁੱਸਾ ਸਾਡੇ ਘਰ ਆਣ ਕੇ ਚੜ੍ਹਦਾ, ਆਪਣੇ ਘਰ ਨੂੰਹਾਂ ਨਾਲ ਲੜਿਆ ਕਰ। ਆ ਜਾਨੀ ਆ ਮੂੰਹ ਚੁੱਕ ਕੇ। ਹੈਲੋ ਜੱਸ, ਘਰ ਨੂੰ ਆ ਜਰੀ ਕੁ। ਕੁਛ ਨਹੀਂ, ਆ ਛੇਤੀ ਆ। ਮੈਂ ਤੈਨੂੰ ਕਿਹਾ ਛੇਤੀ ਛੇਤੀ ਆ। ਚੰਗਾ। ਆ ਜਾਂਦੀ ਹੈ, ਲੱਗ ਜਾਂਦਾ ਨਾ ਪਤਾ, ਜਿਹੜਾ ਮੇਰਾ ਝੂਠਾ ਨਾਂ ਲਿਆ ਜੇ।
ਝੂਠਾ ਅਸਕਰ ਕਰੀਏ ਤੇ ਗੱਲ ਨਿਕਲਦੀ ਹੈ।
ਜਦੋਂ ਕੀਤੀ ਨਹੀਂ ਤੇ ਧੱਕੇ ਨਾਲ ਕੋਈ ਕਿੱਦਾਂ ਨਾਂ ਲਾ ਲੇਗਾ, ਇਹ ਵੀ ਦੱਸ ਨਾ।
ਹੁਣ ਮੈਨੂੰ ਕੀ ਪਤਾ ਕੀਤੀ ਆ ਕਿ ਨਹੀਂ ਕੀਤੀ, ਉਹਨੇ ਤਾਂ ਮੈਨੂੰ ਆਖਿਆ ਨਾ।
ਗੱਲ ਕੀਤੀ ਆ, ਕੋਈ ਗੱਲ ਵਾ? ਜਿਹੜਾ ਬੰਦਾ ਕੂੰਦਾ ਵੀ ਨਹੀਂ, ਗੁੰਮ ਹੋ ਕੇ ਅੰਦਰ ਬੈਠੀ ਰਹਿੰਦੀ, ਤਾਂ ਵੀ ਨਹੀਂ ਤੁਸੀਂ ਛੱਡਦੇ ਹੈਗੇ। ਇੱਧਰ ਆ ਹਾਂ।
ਕੀ ਗੱਲ ਹੋ ਗਈ ਆ?
ਕਿਹਾ ਈ ਮਾਈ ਨੂੰ?
ਕੀ ਕਹਿਤਾ ਵਾ ਮੈਂ?
ਉਹ ਕਹਿਣ ਡਈ ਮੇਰੇ ਨਾਲ ਜੱਸ ਨੇ ਗੱਲਾਂ ਕੀਤੀਆਂ ਨੇ।
ਕਿਹੜੀਆਂ ਗੱਲਾਂ ਕੀਤੀਆਂ ਮੈਂ ਤੁਹਾਡੇ ਨਾਲ?
ਹਾਂ ਨੀ, ਤੂੰ ਕੀਤੀਆਂ ਨਹੀਂ ਭਈ ਉਹ ਆਂਦੀ ਹੈ ਜੇ ਮੁੰਡਿਆਂ ਨੇ ਘਰੋਂ ਕੱਢ ਛੱਡਿਆ ਤੇ ਮੇਰੇ ਮੁੰਡਿਆਂ ਵਰਗਾ ਤੇ ਕੋਈ ਵੀ ਨਹੀਂ।
ਇਹ ਚ ਕਿਹੜੀ ਗੱਲ ਵਾ? ਕਿਹਾ ਹੀ ਆ, ਮੂੰਹ ਤੇ ਬੈਠੇ ਪੁੱਛ ਲਓ।
ਹਾਏ ਹਾਏ ਨੀ, ਮੈਂ ਤੈਨੂੰ ਕਿਹੜੇ ਵੇਲੇ ਕਿਹਾ? ਕੋਲੋਂ ਹੀ ਗੱਲਾਂ ਬਣਾ ਲੈਨੀ ਆ।
ਹੱਦ ਹੋਈ ਆ, ਤੁਸੀਂ ਤੇ ਮੈਨੂੰ ਇੱਥੇ ਬੈਠਿਆਂ ਕਿਹਾ ਜਦੋਂ ਮੈਂ ਤੁਹਾਨੂੰ ਸਬਜ਼ੀ ਦੇਣ ਆਈ ਵੀ ਉਹਨੂੰ ਘਰੋਂ ਕੱਢਤਾ ਵਾ।
ਜੇ ਤੇਰੇ ਨਾਲ ਕੋਈ ਮਾੜੀ ਮੋਟੀ ਬੰਦਾ ਸਰਸਰੀ ਵੀ ਗੱਲ ਕਰੇ ਤੇ ਇਹ ਥੋੜਾ ਹੁੰਦਾ ਵੀ ਏਡੀ ਵੱਡੀ ਗੱਲ ਬਣਾ ਕੇ ਦੱਸ ਦੋ ਅਗਲੇ ਨੂੰ।
ਆਹ ਸਰਸਰੀ ਗੱਲ ਵਾ? ਵੇਖ ਲਓ ਤੇ ਪੁੱਛ ਲਓ ਭਾਵੇਂ, ਕਿਹਾ ਕਿ ਨਹੀਂ ਕਿਹਾ।
ਹੱਦ ਹੋ ਗਈ ਤੁਹਾਡੇ ਵਾਲੀ।
ਨਹੀਂ, ਤੁਸੀਂ ਦੋਵੇਂ ਬੜੀਆਂ ਚਲਾਕ ਵੋ।
ਬਸ ਤੁਸੀਂ ਚੰਗੇ ਜੇ ਕਿ ਕੱਲੇ ਅਸੀਂ ਚਲਾਕ ਵਾਂ?
ਨਹੀਂ, ਤੁਹਾਂ ਇਹ ਗੱਲ ਕੀਤੀ ਤੇ ਕੀਤੀ ਕਿਉਂ?
ਨਹੀਂ, ਤੇ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਨਹੀਂ ਕਹਿੰਦੇ ਕਿ ਹਾਂ ਜੱਸ ਨੇ ਜਾ ਕੇ ਸੁਰਖੀ ਬਿੰਦੀ ਲਾ ਕੇ ਬੈਠੀ ਰਹਿੰਦੀ, ਕੰਮ ਨਹੀਂ ਕਰਦੀ ਕੋਈ?
ਕੀਤੀ ਆ, ਪੁੱਛ ਇਹਨੂੰ, ਕੀਤੀ ਆ।
ਆਹੋ, ਮੈਂ ਕੀਤੀ ਆ।
ਤੁਸੀਂ ਗੱਲ ਹੀ ਕਰਦੇ ਹੋ, ਤੁਸੀਂ ਮੈਨੂੰ ਵੇਖਿਆ ਜਾ ਕੇ?
ਨਾ ਘਰ ਬਹਿਣਾ ਤੇ ਨਾ ਬਣਾਇਆ ਕੀ ਆ ਪਹਿਲਾਂ ਤੁਹਾਂ ਦੋਵਾਂ ਨੇ?
ਮੇਰੀ ਗੱਲ ਸੁਣੋ, ਤੁਸੀਂ ਆ ਕਿਹੜੀ ਗੱਲ ਕਰਨ ਡਏ ਆ? ਘਰ ਵੇਖਿਆ ਮੇਰਾ ਕਿੱਡਾ ਵਾ? ਮਹਿਲ ਵਰਗਾ ਘਰ ਵਾ, ਕਿਹੜੀ ਚੀਜ਼ ਹੈ ਨਹੀਂ ਉੱਥੇ?
ਬੜਾ ਵਧੀਆ ਘਰ ਵਾ।
ਵਧੀਆ ਨਹੀਂ ਹੋਰ ਕਿਤੇ, ਆਪਣਾ ਘਰ ਵੇਖੋ ਜਾ ਕੇ।
ਸਾਡੇ ਘਰ ਵਰਗਾ ਤੇ ਕਿਸੇ ਦਾ ਵੀ ਨਹੀਂ। ਸ਼ਹਿਰ ਵਰਗਾ ਘਰ ਤੇਰਾ ਕਾਹਦਾ ਵਾ? ਨੀ ਤੇਰੀ ਸੱਸ ਬਣਾ ਗਈ ਤੇ ਤੈਨੂੰ ਬਣੇ ਬਣਾਤੇ ਤੇ ਆਣ ਬੈਠੀ ਆ।
ਤੇ ਸੱਸ ਨੇ ਤਾਂ ਮੇਰੀ ਨੇ ਬਣਾਇਆ ਹੀ ਨਾ, ਬਣਿਆ ਬਣਾਇਆ ਤਾਂ ਹੈ ਨਾ।
ਬਣਾਇਆ ਹੀ ਤੇ ਨਾਲੇ ਆਂਦੀ ਆ ਮੈਂ ਤੇ ਉਹਦਾ ਤੀਜੇ ਦਿਨ ਲੰਗਰ ਪਕਾਉਣੀ ਆ, ਤੇ ਕੋਈ ਦੋਵਾਂ ਜੀਆਂ ਦੀ ਰੋਟੀ ਵੀ ਨਹੀਂ ਪੱਕਦੀ।
ਹੱਲਾ ਮਾਰਦੇ ਆ।
ਹਾਏ ਨੀ ਮੈਂ ਮਰ ਜਾ, ਤੀਜੇ ਦਿਨ ਕਿੱਥੇ ਪਕਾਉਂਦੀ ਹੋਇਆ ਕਿਤੇ ਕਦੀ ਕਦਾਈ ਸਬਜ਼ੀ ਮਾਸਾ ਦੇ ਜਾਂਦੀ ਆ। ਆਹ ਕਿੱਦਾਂ ਦੀਆਂ ਗੱਲਾਂ ਕਰਨੀਆਂ ਜਾ ਕੇ?
ਤੇ ਤੀਜੇ ਕੁ ਦਿਨ ਹੀ ਦੇ ਕੇ ਜਾਣੀ ਪੈਂਦੀ ਹੈ, ਇਹਦੇ ਵਿੱਚ ਕਿਹੜੀ ਗੱਲ ਵਾ?
ਇਹਦੇ ਨਾਲ ਤੇ ਚੰਗਾ ਤੂੰ ਮੈਨੂੰ ਜਵਾਬ ਦੇ ਦਿੰਦੀ, ਮੈਂ ਔਖੀ ਸੌਖੀ ਆਪੇ ਪਕਾ ਲੈਂਦੀ।
ਤੇ ਤੁਹਾਨੂੰ ਨਹੀਂ ਪਤਾ, ਹਰ ਕੋਈ ਆਪਣੇ ਆਪਣੇ ਘਰਾਂ ਵਿੱਚ ਆਪਣਾ ਮਸਾ ਕਰਦਾ ਵਾ, ਤੀਜੇ ਦਾ ਕਿੱਥੋਂ ਕਰ ਦੇਣਾ ਆਣ ਕੇ?
ਜੇ ਕਿਤੇ ਇੱਕ ਦਿਨ ਦੇ ਸਬਜ਼ੀ ਫੜਾ ਹੀ ਗਈਆਂ ਤੇ ਛੱਤੀਆਂ ਘਰਾਂ ਚ ਅੱਜ ਤੋਂ ਗਾਂਹ ਮੇਰੇ ਘਰ ਪੈਰ ਨਹੀਂ ਪਾਉਣਾ ਬਸ।
ਮੈਂ ਨਹੀਂ ਆਉਂਦੀ, ਮੈਨੂੰ ਸ਼ੌਂਕ ਨਹੀਂ ਕੋਈ ਚੜਿਆ ਹੈਗਾ, ਮੇਰਾ ਆਪਣਾ ਘਰ ਹੈਗਾ ਵਾ, ਮੈਂ ਕੀ ਕਰਨਾ ਲੋਕਾਂ ਦੇ ਘਰਾਂ ਜਾ ਕੇ?
ਆਹੋ, ਇੱਥੇ ਇਹ ਕਹਿਣ ਡਈ ਆ ਵੀ ਉਹ ਲਾ ਪਾ ਕੇ ਬੈਠੀ ਰਹਿੰਦੀ ਆ ਤੇ ਤੂੰ ਮੈਨੂੰ ਗਾਂਹ ਰੋਟੀਆਂ ਦਾ ਮਿਹਣਾ ਦੇਣ ਡਈ, ਕੀ ਫਾਇਦਾ ਤੇਰੇ ਦੇਣ ਦਾ ਵੀ?
ਤੇ ਤੁਸੀਂ ਕੀ ਗੱਲਾਂ ਕਰਦੇ ਆ ਵੀ ਹਾਂ ਉਹਨੂੰ ਘਰੋਂ ਕੱਢ ਦਿੱਤਾ ਵਾ? ਤੁਸੀਂ ਵੀ ਤੇ ਕਹਿਣਾ ਚੁਗਲੀਆਂ ਨਹੀਂ ਘੱਟ ਕਰਦੇ।
ਤੇ ਜੇ ਕੱਢੀ ਆ ਤੇ ਮੈਂ ਤਾਂ ਹੀ ਕਿਹਾ ਵਾ।
ਗੱਲ ਸੁਣ ਮੇਰੀ, ਮੈਂ ਤਾਂ ਜ਼ਬਾਨ ਖਿੱਚ ਲੈਣੀ ਆ ਮੁੜ ਕੇ ਇਹੋ ਜਿਹੀ ਗੱਲ ਕੀਤੀ ਤੇ। ਮੈਥੋਂ ਬੁਰਾ ਕੋਈ ਨਹੀਂ ਹੋ।
ਤੇ ਜੇ ਸੱਚੀਆਂ ਹੀ ਸੁਣਾਈਆਂ ਨੇ, ਜੇ ਕੱਢਿਆ ਵਾ ਤੇ ਤਾਂ ਹੀ ਮੈਂ ਵੀ ਆਖਿਆ ਵਾ।
ਆਪਣੀ ਸੱਸ ਨੀ ਉਹ ਕੱਢੀ।
ਲੜਦੀਆਂ ਰਹੋ ਦੋਵੇਂ ਜਾਣੀਆਂ, ਮੈਂ ਚੱਲੀ ਆ।
ਮੇਰੀ ਸੱਸ ਦੀ ਤੂੰ ਰੀਸ ਵੀ ਨਹੀਂ ਕਰ ਸਕਦੀ।
ਆਹੋ,
ਸਾਰਾ ਦਿਨ ਲਿੰਬੀ ਪੋਚੀ ਬੈਠੀ ਰਹਿੰਦੀ ਨਹਾ ਧੋ ਕੇ, ਚਿੱਟੀ ਕੁਕੜੀ ਬਣਾਈ ਆ।
ਰੀਸ ਨਹੀਂ ਕਰ ਸਕਦਾ, ਸਾਨੂੰ ਪਤਾ ਵਾ, ਸਾਨੂੰ ਦੱਸਦੀ ਹੁੰਦੀ ਸੀ ਸਭ ਕੁਝ ਹੀ।
ਆਹੋ, ਦੱਸਦੀ ਹੁੰਦੀ, ਮੈਨੂੰ ਭੁੱਲ ਨਹੀਂ ਤੁਹਾਡੀ, ਘਰ ਤੁਹਾਨੂੰ ਪੁੱਛਦਾ ਕੋਈ ਨਹੀਂ।
ਆਹੋ, ਸਾਡੇ ਸਾਡੇ ਵਰਗਾ ਤੇ ਕੋਈ ਵੀ ਨਹੀਂ।
ਉਹ ਜਾ ਭੈਣਾ ਆਪਣੇ ਘਰ ਜਾ, ਮੈਨੂੰ ਨਹੀਂ ਲੋੜ ਹੈਗੀ ਤੇਰੀ ਹੈਗੀ।
ਜਾ ਭੈਣਾ ਆਪਣੇ ਘਰ, ਗਾਂਹ ਜਾ, ਚੁਗਲ ਖੋਰੋ ਬਿਮਾਰ ਪੈ ਰਹਿਣੀ ਆ ਤੇ।
ਤੀਜੇ ਕੁ ਦਿਨ ਆ ਜਾਨੀ ਆ ਚੁਗਲੀਆਂ ਕਰਨ ਵਾਸਤੇ ਸਾਡੀ।
ਚੱਲ ਆਹ ਤਾਂ ਵਧੀਆ ਹੋਇਆ ਜੱਸ, ਤੂੰ ਤਾਂ ਨਿਕਲ ਟਾਈਮ ਨਾਲ, ਇਹਨਾਂ ਦੀ ਤਾਂ ਲੜਨ ਦੇ ਚੰਗੀ ਤਰ੍ਹਾਂ, ਮੈਂ ਤਾਂ ਕਿੰਨੀ ਗੁੱਤਮ ਗੁੱਤੀ ਹੋਣ ਤੇ ਪਤਾ ਲੱਗੇ। ਚੱਲ ਮੈਂ ਜਾਵਾਂ, ਪਰਮ ਨੂੰ ਨਾ ਪਤਾ ਲੱਗ ਜੇ।